ਲਓ ਜੀ, ਅੱਜ ਆਪਾਂ ਜਾ ਰਹੇ ਹਾਂ ਡਾਂਗੋਂ ਪਲਾਂਟੀ ਕਿੱਕ ਟੂਰਨਾਮੈਂਟ ਖੇਡਣ। ਆਪਾਂ ਜਰਸੀ ਪਾ ਕੇ ਹੋ ਗਏ ਰੈਡੀ। ਉਸ ਤੋਂ ਬਾਅਦ ਆਪਾਂ ਵਾਈਫਾਈ, ਮੋਬਾਇਲ ਅਤੇ ਪਾਵਰ ਬੈਂਕਾਂ ਚੱਕੀਆਂ, ਚੱਕ ਕੇ ਪਾਈਆਂ ਦਵਾ ਦਵ ਕਿੱਟ ਦੇ ਵਿੱਚ। ਮੋਟਰਸਾਈਕਲ 'ਤੇ ਲਵਾਇਆ ਸੀ ਆਪਾਂ ਏਕਜੋਤ ਲਾਈਵ ਦਾ ਲੋਗੋ। ਕਿੱਟ ਚੱਕੀ ਅਤੇ ਆਪਾਂ ਮੋਟਰਸਾਈਕਲ ਸਟਾਰਟ ਕਰਕੇ ਤੁਰ ਪਏ ਜੀ ਡਾਂਗੋਂ ਨੂੰ। ਜ਼ਿਆਦਾ ਦੂਰ ਨਹੀਂ, ਦੋ ਕੁ ਕਿਲੋਮੀਟਰ ਦੀ ਦੂਰੀ 'ਤੇ ਪੈ ਜਾਂਦਾ ਆਪਣੇ ਪਿੰਡ ਤੋਂ ਡਾਂਗੋਂ ਪਿੰਡ। ਉੱਥੇ ਆਪਾਂ ਜਾ ਕੇ ਦੇਖਦੇ ਹਾਂ ਵੀ ਕਿੰਨੇ ਕੁ ਪਲੇਅਰ ਪਲਾਂਟੀ ਕਿੱਕ ਲਾਉਣ ਲਈ ਆਏ ਹੋਏ ਆ। ਹੁਣ ਆਪਾਂ ਪਹੁੰਚ ਗਏ ਜੀ ਪਿੰਡ ਡਾਂਗੋਂ। ਸਟੇਡੀਅਮ ਬਹੁਤ ਸੋਹਣਾ ਬਣਿਆ ਹੋਇਆ, ਤੁਸੀਂ ਲੁੱਕ ਦੇਖ ਸਕਦੇ ਹੋ ਕਿੰਨੀ ਕੁ ਸੋਹਣੀ ਆ। ਉਸ ਤੋਂ ਬਾਅਦ ਆਪਾਂ ਜੀ ਗਰਾਊਂਡ ਦੇ ਵਿੱਚ ਹੋ ਗਏ ਐਂਟਰ। ਚਿੱਤਰਕਾਰੀ ਕਰੀ ਹੋਈ ਸੀ। ਤੁਹਾਨੂੰ ਪਤਾ ਹੀ ਆ ਕਿ ਦਰਸ਼ਕ ਵੀਰਾਂ ਦਾ ਬਾਹਰਲਿਆਂ ਦਾ ਵੱਧ ਜ਼ੋਰ ਲੱਗਿਆ ਹੁੰਦਾ, ਪਲਾਂਟੀ ਵਾਲਿਆਂ ਦਾ ਨਹੀਂ ਲੱਗਿਆ ਹੁੰਦਾ ਹੈਗਾ ਜ਼ੋਰ, ਜਿੰਨਾ ਬਾਹਰਲਿਆਂ ਦਾ ਲੱਗਿਆ ਹੁੰਦਾ ਵਾ। ਆਪੋ ਆਪਣੀ ਟੀਮ ਦੇ ਪਲੇਅਰ ਨੂੰ ਜਿਤਾਉਣ ਲਈ ਸਾਰਿਆਂ ਦਾ ਜ਼ੋਰ ਲੱਗਿਆ ਹੋਇਆ ਸੀ। ਇੱਕ ਸੌ ਸੱਤਰ ਪਲੇਅਰ ਆਏ ਹੋਏ ਸੀਗੇ ਜੀ। ਫਾਈਨਲ ਰਿਜ਼ਲਟ ਨਿਕਲਿਆ ਜੀ, ਸਨੀ ਭੈਣੀ ਰੋੜਾ ਫਸਟ, ਅਮਨ ਟਿੱਬਾ ਆਇਆ ਜੀ ਸੈਕਿੰਡ, ਅਮਨਦੀਪ ਨੰਗਲ ਖੁਰਦ ਆਇਆ ਜੀ ਤੀਜੇ ਸਥਾਨ 'ਤੇ, ਹਨੀ ਡਾਂਗੋਂ ਆਇਆ ਚੌਥੇ ਸਥਾਨ 'ਤੇ। ਇਹ ਸੀਗਾ ਅੱਜ ਦਾ ਡਾਂਗੋਂ।